ਲਓ ਜੀ, ਇਹਨੂੰ ਇਸ ਤਰ੍ਹਾਂ ਆਪਾਂ ਅੱਜ ਗਲਾ ਲਾ ਕੇ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਸ਼ਾਰਟ ਵੀਡੀਓ ਤੇ ਆਪਣਾ ਬੈਕ ਸਾਈਡ ਤੇ ਆ। ਇਹਨੂੰ ਤੁਸੀਂ ਜਿਸ ਤਰਫ ਤੋਂ ਮਰਜ਼ੀ ਇਸੇ ਤਰ੍ਹਾਂ ਹੀ ਰੱਖ ਕੇ ਲਾਉਣਾ ਸਟਾਰਟ ਕਰ ਸਕਦੇ ਹੋ। ਤੇ ਇੱਕ ਤੁਹਾਨੂੰ ਮੈਂ ਹੋਰ ਦੱਸਦੀ ਹਾਂ ਇੱਥੇ ਆਪਾਂ ਨਿਸ਼ਾਨ ਕਿਵੇਂ ਲਾਉਣੇ ਨੇ। ਲਓ ਜੀ, ਜੇ ਤੁਸੀਂ ਪ੍ਰੈਸ ਨਾਲ ਚਿਪਕਾਉਣਾ ਹੈ ਤਾਂ ਵੀ ਤੁਸੀਂ ਆਹ ਵਾਲਾ ਨਾ ਪੰਜ ਇੰਚ, ਜਿੰਨਾ ਵੀ ਤੁਸੀਂ ਚੌੜਾਈ ਰੱਖਣੀ ਹੈ, ਜੇ ਛੇ ਇੰਚ ਤੇ ਲਾਉਣਾ ਜਾਂ ਸਾਢੇ ਹੈ ਨਾ ਪੰਜ ਤੇ ਲਾਉਣਾ, ਜਿੰਨਾ ਵੀ ਲਾਉਣਾ, ਇਹ ਆਪਾਂ ਲਾਇਆ ਪੰਜ ਤੇ। ਇਹ ਪੰਜ ਤੇ ਆਪਾਂ ਨਿਸ਼ਾਨ ਲਾ ਲੈਂਦੇ, ਇੱਕ ਆਪਾਂ ਢਾਈ ਤੇ ਵਿਚਾਲੇ ਲਾ ਲਿਆ, ਢਾਈ ਇੱਧਰ ਢਾਈ ਇੱਧਰ। ਆਪਾਂ ਜਿਹੜੀ ਸਿਲਾਈ ਇੱਧਰ ਨੂੰ ਲਾਉਣੀ ਹੈ ਤੇ ਇਹਨੂੰ ਵੀ ਇੱਥੇ ਰੱਖਣਾ ਹੈਗਾ। ਜੇ ਇੱਕ ਵੀ ਇਸ ਤਰ੍ਹਾਂ ਮਾੜਾ ਮੋਟਾ ਸਰਕ ਗਿਆ ਨਾ ਤੇ ਇਹ ਫਿਰ ਹੋ ਜਾਊਗਾ ਆਪਣਾ ਵੀ ਗਲਾ ਬਾਹਰ ਨੂੰ ਜਾਊਗਾ, ਠੀਕ ਹੈ। ਇਹ ਬਾਹਰ ਨੂੰ ਨਾ ਜਾਵੇ, ਇਸ ਕਰਕੇ ਆਪਾਂ ਇਹਨੂੰ ਇਹਦੇ ਅੰਦਰ ਅੰਦਰ ਹੀ ਲਾਉਣਾ ਹੈਗਾ। ਇਹਦੀ ਕਟਿੰਗ ਤੁਸੀਂ ਪਹਿਲਾਂ ਵੀ ਕਰ ਸਕਦੇ ਹੋ ਤੇ ਬਾਅਦ 'ਚ ਵੀ ਕਰ ਸਕਦੇ ਹੋ, ਠੀਕ ਹੈ ਜੀ। ਆਪਾਂ ਇੱਧਰਲੀ ਸਾਈਡ ਤੋਂ ਲਾਉਣਾ ਸਟਾਰਟ ਕਰਦੇ ਹਾਂ। ਬਾਹਰ ਬਹੁਤ ਹੀ ਸੋਹਣਾ ਮੌਸਮ ਬਣਿਆ ਹੋਇਆ, ਬੱਦਲ ਹੋ ਗਏ ਵੇਖੋ ਕਿੰਨੇ। ਆਪਣੀ ਪ੍ਰੈਸ ਹੋ ਗਈ ਹੈ ਖਰਾਬ, ਇਸ ਕਰਕੇ ਆਪਾਂ ਇਸ ਤਰ੍ਹਾਂ ਲਾਵਾਂਗੇ। ਪ੍ਰੈਸ ਨਾਲ ਤਾਂ ਬਹੁਤ ਸੋਹਣਾ ਲੱਗ ਜਾਂਦਾ ਤੇ ਇਸ ਤਰ੍ਹਾਂ ਵੀ ਲਾ ਲਈਦਾ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਆ ਦੇਖੋ, ਇੱਥੇ ਇਹਨੂੰ ਕਰਕੇ ਇਹਦੇ ਉੱਪਰ ਆਪਾਂ ਮੋੜ ਦੇਣਾ। ਇਸ ਤਰ੍ਹਾਂ ਕਰਕੇ।
ਲਓ ਜੀ, ਆਹ ਵਾਲੀ ਆਪਾਂ ਫਾਲਤੂ ਲੀਰ ਸਾਰੀ ਜਿਹੜੀ ਹੈ ਇਹ ਕੱਟ ਲੈਣੀ ਹੈ। ਇਸ ਤਰ੍ਹਾਂ ਵੀ ਬਹੁਤ ਸੌਖੇ ਤਰੀਕੇ ਨਾਲ ਲੱਗਦਾ ਹੈਗਾ। ਦੇਖੋ, ਆਹ ਵਾਲੀ ਲੀਰ ਆਪਾਂ ਕੱਟ ਦਿੰਦੇ ਹਾਂ ਜੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਗਲਾ ਫਾਲਤੂ ਦਾ ਕੱਪੜਾ ਆਪਾਂ ਕੱਟ ਦਿੱਤਾ ਤੇ ਇਸ ਤਰ੍ਹਾਂ ਗਲਾ ਲਾ ਕੇ ਆਪਾਂ ਤਿਆਰ ਕਰ ਲਿਆ ਕੱਪੜੇ ਤੇ। ਇਹਨੂੰ ਆਪਾਂ ਵਿੱਚੋਂ ਕੱਟਾਂਗੇ ਨਹੀਂ, ਇੱਥੇ ਆਪਾਂ ਇਹਦੇ ਵਿੱਚ ਹੀ ਟੱਕ ਲਾ ਕੇ ਤੇ ਕਮੀਜ਼ ਤੇ ਅਟੈਚ ਕਰਾਂਗੇ, ਠੀਕ ਹੈ ਜੀ। ਤੇ ਇਹ ਆਪਾਂ ਲਾ ਕੇ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਇਹ ਆਪਾਂ ਇਹਦੇ ਤੇ ਵੀ ਇਸ ਤਰ੍ਹਾਂ ਵੱਡਾ ਸਾਰਾ ਟੱਕ ਲਾ ਲਿਆ ਤੇ ਆਪਾਂ ਕਮੀਜ਼ ਤੇ ਵੀ ਟੱਕ ਲਾ ਲਿਆ। ਇਹਦਾ ਆਪਾਂ ਵਿਚਾਲਾ ਕਰ ਲੈਣਾ ਤੇ ਇੱਥੇ ਆਪਾਂ ਵਿਚਾਲਾ ਕਰ ਲਿਆ, ਇੱਥੇ ਵੀ ਆਪਾਂ ਵਿਚਾਲਾ ਕਰ ਲਿਆ। ਇਹਨੂੰ ਹੁਣ ਐ ਸੈੱਟ ਕਰਕੇ ਵਿਚਾਲੇ ਧਰ ਕੇ ਬਿਲਕੁਲ ਤੇ ਆਪਾਂ ਕਿਨਾਰੇ ਕਿਨਾਰੇ ਤੇ ਨਾਲ ਨਾਲ, ਬੁਕਰਮ ਦੇ ਉੱਪਰ ਨਹੀਂ ਲਾਉਣੀ, ਨਾਲ ਨਾਲ ਆਪਾਂ ਜਿਹੜੀ ਹੈ ਸਿਲਾਈ ਲਾ ਲੈਣੀ ਬਿਲਕੁਲ ਨਾਲ ਨਾਲ, ਠੀਕ ਹੈ ਜੀ। ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਸੈੱਟ ਕਰਕੇ ਧਰ ਲੈਣਾ ਗਾ ਤੇ ਆਪਾਂ ਬਿਲਕੁਲ ਨਾਲ ਨਾਲ ਸਿਲਾਈ ਲਾਵਾਂਗੇ। ਜੇ ਤੁਹਾਡੇ ਤੋਂ ਹਿੱਲਦਾ ਹੈ ਨਾ, ਕਈ ਵਾਰੀ ਅਣਜਾਣ ਹੁੰਦਾ ਜਿਹੜਾ, ਉਹਦੇ ਤੋਂ ਇਹ ਇਹ ਨਾ ਹਿੱਲ ਜਾਂਦਾ ਹੈ, ਤਾਂ ਤੁਸੀਂ ਪਹਿਲਾਂ ਵਿਚਾਲੇ ਸਿੱਧੀ ਇੱਕ ਸਿਲਾਈ ਲਾ ਲਿਓ। ਆਪਾਂ ਇਸ ਤਰ੍ਹਾਂ ਹੀ ਲਾ ਲੈਂਦੇ ਆਂਗੇ, ਬਿਲਕੁਲ ਆਪਾਂ ਨਾਲ ਨਾਲ ਲਾਉਣੀ ਹੈ। ਬਸ ਇੱਥੋਂ ਬਰਾਬਰ ਕਰਕੇ ਹੁਣ ਆਪਾਂ ਜਿਹੜੀ ਹੈ ਆ ਜਿਹੜੀ ਆਪਾਂ ਗਲਾਈ ਪਾਉਣੀ ਹੈ ਨਾ, ਹੱਥਾਂ ਦੇ ਨਾਲ ਘੁਮਾ ਕੇ ਕੱਪੜੇ ਨੂੰ ਪਾਉਣੀ ਹੈਗੀ, ਨਾ ਕਿ ਆਪਾਂ ਮਸ਼ੀਨ ਦਾ ਟਾਂਕਾ ਚੱਕ ਚੱਕ ਕੇ ਉਹ ਕਰਨਾ ਹੈਗਾ। ਲਓ ਜੀ, ਇਸ ਤਰੀਕੇ ਦੇ ਨਾਲ ਆਪਣਾ ਗਲਾ ਜਿਹੜਾ ਲੱਗ ਕੇ ਅਟੈਚ ਹੋਇਆ ਇਸ ਤਰ੍ਹਾਂ। ਹੁਣ ਇਹ ਵਿਚਲਾ ਕੱਪੜਾ ਆਪਾਂ ਪੈਰ ਪੈਰ ਦਾ ਮਾਰਜਨ ਛੱਡ ਕੇ ਆਪਾਂ ਕੱਟ ਕਰ ਦੇਣਾ ਹੈਗਾ।
ਲਓ ਜੀ, ਇਸ ਤਰੀਕੇ ਦੇ ਨਾਲ ਆਪਾਂ ਜਿਹੜੇ ਛੋਟੇ ਛੋਟੇ ਨੇ ਕੱਟ ਇਹ ਲਾ ਲੈਣੇ ਨੇ, ਤਾਂ ਕਿ ਆਪਣੀ ਜਿਹੜੀ ਗਲੇ ਦੀ ਗਲਾਈ ਹੈ ਨਾ, ਉਹ ਸਫਾਈ ਨਾਲ ਆ ਜੇ ਬਾਹਰ ਨੂੰ। ਇਸ ਤਰ੍ਹਾਂ ਲਗਾ ਕੇ ਫਿਰ ਇਹਨੂੰ ਆਪਾਂ ਇਸ ਤਰ੍ਹਾਂ ਨਾ ਪਲਟ ਕੇ ਦੂਸਰੇ ਪਾਸੇ ਨੂੰ ਇਹਦੇ ਤੇ ਇੱਕ ਮੋਟੇ ਬਖੇ ਦੀ ਜਿਹੜੀ ਸਿਲਾਈ ਲਾ ਦੇਣੀ ਹੈ, ਪੈਰ ਪੈਰ ਦਾ ਮਾਰਜਨ ਛੱਡ ਕੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਵੱਡੇ ਬਖੇ ਦੇ ਨਾਲ ਨਾ ਬਾਅਦ ਚ ਇਹਨੂੰ ਆਪਾਂ ਉਧੇੜ ਦਾਂਗੇ, ਕਿਉਂਕਿ ਆਪਾਂ ਇਹਦੇ ਤੇ ਤਰਪਾਈ ਕਰਾਂਗੇ। ਇਸ ਤਰ੍ਹਾਂ ਆਪਾਂ ਸਾਰਾ ਬਾਹਰ ਨੂੰ ਕੱਢ ਕੇ ਸਾਫ ਸਫਾਈ ਨਾਲ, ਦੇਖੋ ਜੀ,
ਤੇ ਉਹ ਕਹਿੰਦੇ ਰਹਿੰਦੇ ਨੇ।
ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਆਪਾਂ ਗਲਾ ਅਟੈਚ ਕਰਿਆ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇ ਪਸੰਦ ਵੀਡੀਓ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਦੇਖੋ ਬਿਲਕੁਲ ਐਨ ਆਪਣਾ ਸੈਂਟਰ ਦੇ ਵਿੱਚ ਲੱਗਿਆ। ਇਧਰਲੀ ਸਾਈਡ ਇੱਥੇ ਤਰਪਾਈ ਹੋ ਜੂਗੀ।